ਕੁਵਰ ਵਿਜੇ ਪ੍ਰਤਾਪ ਉਹਨਾਂ ਨੂੰ, ਕਿਉਂਕਿ ਉਹ ਤੇ ਤੁਹਾਡੇ ਹੁਕਮ ਦਾ ਇੱਕਾ ਸੀਗਾ।
ਕੀ ਕਾਰਨ ਕੀ ਰਹੇ?
ਨਹੀਂ ਨਹੀਂ, ਦੇਖੋ, ਮੈਂ ਮਤਲਬ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਾਂ ਨਹੀਂ ਦੱਸ ਪਾਊਂਗਾ, ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ 'ਚ ਨਹੀਂ ਗਾ। ਪਾਰਟੀ ਹਾਈ ਕਮਾਂਡ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਅਮਨ ਅਰੋੜਾ ਜੀ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ। ਪਰ ਮੇਰਾ ਮੰਨਣਾ ਇਹ ਹੈ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ, ਮੇਰਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ, ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੀ ਪਾਰਟੀ ਦੇ ਜਿਹੜੇ ਅਸੂਲ ਨੇ, ਜਿਹੜੇ ਕਾਇਦਾ ਕਾਨੂੰਨ ਨੇ, ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ। ਜੇ ਆਪਾਂ ਉਹਨੂੰ ਫਾਲੋ ਨਹੀਂ ਕਰਦੇ, ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ, ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਦੇ ਸਾਡੇ ਅਨੁਸਾਰ ਚੱਲਣਾ। ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ, ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ।
ਲੱਗਦਾ ਕਿ ਰੂਲ ਫੋਲੋ ਨਹੀਂ ਕੀਤੇ ਗਏ ਜੀ ਉਹਨਾਂ ਵੱਲੋਂ।
ਨਹੀਂ ਨਹੀਂ, ਤਾਂ ਹੀ ਹੋਈ ਆ, ਹੋਰ ਤੇ ਕੁਝ ਮਤਲਬ ਦੇਖੋ ਨਾ, ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ।
ਲੇਕਿਨ ਤੁਹਾਡੇ ਕੋਲ
ਪਰ ਉਹ ਕਹਿੰਦੇ ਮੈਂ ਤੇ ਸੱਚ ਬੋਲ ਰਿਹਾ ਸੀ, ਮੇਰੇ ਸੱਚ ਨੂੰ ਦਬਾਇਆ ਗਿਆ।
ਕੋਈ ਗੱਲ ਨਹੀਂ ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ। ਤੁਸੀਂ ਸੱਚ ਬੋਲਣਾ, ਇੰਡੀਪੈਂਡੈਂਟ ਆਪਣਾ ਬੋਲੋ, ਪਰ ਪਾਰਟੀ ਦੀਆਂ ਜਿਹੜੀਆਂ ਪੋਜੀਸ਼ਨ ਆ, ਪਾਰਟੀ ਦੀ ਜਿਹੜੀ ਲਾਈਨ ਹੈ, ਤੁਹਾਨੂੰ ਪਾਰਟੀ ਦੀ ਲਾਈਨ, ਪਾਰਟੀ ਦੀ ਪੋਜੀਸ਼ਨ ਜਿਹੜੀ ਆ, ਉਹਨੂੰ ਫਾਲੋ ਕਰਨਾ ਪਊ।
ਫਿਰ ਉਹ ਕਹਿੰਦੇ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤ- ਤੰਗ ਕੀਤਾ ਗਿਆ ਬਿਕਰਮ ਮਜੀਠੀਆ ਨੂੰ।
ਪੋਸਟ ਪਾਈ ਗਈ ਸੀ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ ਪੰਜ ਸੌ ਚਾਲੀ ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਾ ਸੀ, ਦਸ ਸਾਲ ਅਕਾਲੀ ਬੀਜੇਪੀ ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ।
ਪੋਸਟ ਪਾਈ। ਹੂੰ
ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਕਿੱਦਾਂ ਕੱਢਿਆ। ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰ ਜਾ ਕੇ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ। ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ ਪੰਜਾਬ ਜਿਹੜਾ ਉਹ ਉਹ ਖਾਲੀ ਕਰਤਾ।
ਪਰ ਉਹ ਉਹਦਾ ਉਹਦਾ ਉਹਦੇ ਉਹਦਾ ਰੀਜ਼ਨ
ਸੁਣੋ ਸੁਣੋ ਸਰ, ਸੁਣੋ ਸੁਣੋ ਸੁਣੋ। ਔਰ ਕਿੰਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ, ਕਾਲਜ ਜਿਹੜੇ ਸੀਗੇ, ਅਰਬਾਂ ਖਰਬਾਂ ਰੁਪਈਆ ਪੰਜਾਬ ਚੋਂ ਲੈ ਗਏ ਉਹ। ਸਾਨੂੰ ਸਰ ਨਿਚੋੜਤਾ, ਸਾਡੇ ਕੁਝ ਮਰ ਗਏ, ਕੁਛ ਡਰ ਗਏ, ਜਹਾਜ਼ਾਂ ਤੇ ਚੜ੍ਹ ਗਏ, ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ੍ਹ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ। ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ। ਇੱਕ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਅੱਤਵਾਦ ਸ਼ੁਰੂ ਹੋਇਆ, ਜਦੋਂ ਖਾੜਕੂ ਲਹਿਰ ਸ਼ੁਰੂ ਹੋਈ, ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ, ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ੍ਹ ਕੇ ਚਲੇ ਗਏ। ਸੋ ਜਿਹੜਾ ਸਰ ਪੰਜਾਬ ਦਾ ਨੁਕਸਾਨ ਹੈ, ਇਹਦੀ ਪੂਰਤੀ ਕਿਵੇਂ ਕਰਨੀ? ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ, ਇਹ ਨੁਕਸਾਨ ਜਿਹੜਾ ਸਾਡੀ ਇਹ ਬਹੁਤ ਵੱਡਾ ਨੁਕਸਾਨ ਹੈ। ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਸਵਾਲ ਇਹ ਨਹੀਂ ਹੈ। ਸਵਾਲ ਸਰ ਉਹ ਆ ਜਿਹੜਾ ਹਜ਼ਾਰਾਂ ਨੌਜਵਾਨ ਪੰਜਾਬ 'ਚ ਮਰ ਗਏ, ਜਿਹੜੇ ਪੰਜ ਸੌ ਚਾਲੀ ਮਤਲਬ ਕਰੋੜ ਦਾ ਮਸਲਾ ਹੈ। ਅੱਜ ਤਾਂ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ ਛੇ ਹਜ਼ਾਰ ਕਰੋੜ ਦਾ ਜਿਹੜਾ ਇਹ ਡਰੱਗ ਮਨੀ ਦਾ ਕੇਸ ਹੈ। ਸਰ ਸਾਰਾ ਪੰਜਾਬ ਹੀ ਨਿਚੋੜਤਾ ਯਾਰ।
ਅੱਛਾ, ਉਹ ਇਹ ਸੁਖਬੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆਮ ਆਦਮੀ ਪਾਰਟੀ ਨੇ।
ਸਰ ਵੇਖੋ, ਸੁਖਬੀਰ ਬਾਦਲ ਹੋਣੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ।
ਹੂੰ
ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ ਸੌ ਦੀ ਪੰਜ ਸੌ ਪਰਸੈਂਟ ਬਿਕਰਮਜੀਤ ਮਜੀਠੀਆ ਦੋਸ਼ੀ ਹੈ।
ਹੂੰ ਹੂੰ ਹੂੰ
ਈਡੀ ਦੇ ਜਿਹੜੇ ਮੁਖੀ ਸੀਗੇ ਨਿਰੰਜਨ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ ਸੌ ਪਰਸੈਂਟ ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ ਸੱਤ ਦਿਨ ਦਾ ਜਿਹੜਾ ਉਹਨਾਂ ਦਾ ਰਿਮਾਂਡ ਜਿਹੜਾ ਦਿੱਤਾ। ਜੇ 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 ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ, ਜੇ ਉਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਰਿਮਾਂਡ ਵੀ ਨਹੀਂ ਮਿਲਣਾ। ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਹੋਣੀ ਇਹ ਦੱਸਣ ਕਿ ਸੱਤ ਤੋਂ ਸਤਾਰਾਂ ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ, ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ, ਛੋਟਾ ਆ, ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ।
ਪਸੰਦ ਆ। ਇੱਕ ਮਿੰਟ ਸਰ, ਇੱਕ ਮਿੰਟ।
ਉਹ ਤਾਂ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਹੂੰ ਨਹੀਂ, ਪਰ ਕਾਰਨ ਕਿ ਤੁਸੀਂ ਆਪਣੀ ਕਹਿ ਰਹੇ ਹੋ ਚੰਗਾ ਕੰਮ ਕੀਤਾ ਸੀ।
ਸਰ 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 ਜੀ ਮੇਰੀ ਗੱਲ, ਇਹ ਤੇ ਉਹਨਾਂ ਨੂੰ ਤੁਸੀਂ ਪੁੱਛੋ ਕੁਵਰ ਜੀ ਨੂੰ ਕਿ ਉਹਨਾਂ ਨੂੰ ਨੀਤੀਆਂ ਕਿਉਂ ਨਹੀਂ ਪਸੰਦ।
ਹੂੰ। ਉਹ ਕਹਿੰਦੇ ਮੈਂ ਸੱਚ ਬੋਲ ਰਿਹਾ, ਮੇਰੀ ਸੱਚ ਨੂੰ ਦਬਾਇਆ ਜਾ ਰਿਹਾ।
ਕੋਈ ਗੱਲ ਨਹੀਂ, ਬੋਲੀ ਜਾਓ।
ਅੱਛਾ, ਰਵਨੀਤ ਬਿੱਟੂ ਬੜਾ ਬੋਲ ਰਹੇ ਨੇ, ਮਜੀਠੀਆ ਕਹਿ ਰਹੇ ਕਿ ਸਰਕਾਰ ਧੱਕਾ ਕਰ ਰਹੀ ਹੈ।
ਹੱਕ ਦੇ ਵਿੱਚ
ਉਹਨਾਂ ਨੇ ਅੱਜ ਵੀ ਕਿਹਾ ਕਿ
ਹਰਸਿਮਰਤ ਕੌਰ ਬਾਦਲ ਦਾ
ਮੈਂ ਮੈਂ ਤੇ ਇਹ ਕਹਿ ਸਕਦਾ ਕਿ ਸ਼ਰਮ ਹੀ ਹੋਣੀ ਚਾਹੀਦੀ ਆਪਾਂ ਨੂੰ।
ਹੂੰ
ਜੇ ਪ੍ਰਤਾਪ ਬਾਜਵੇ ਨੂੰ, ਬਿੱਟੂ ਨੂੰ, ਜੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਜੇ ਮਜੀਠੀਆ ਦੇ ਨਾਲ ਅੱਜ ਖੜੇ ਆ, ਬਿੱਟੂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੀਆਂ ਤੁਸੀਂ?
ਹੂੰ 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 ਹੂੰ
ਇਹੀ ਬਿੱਟੂ ਆ ਜਿਹੜਾ ਕਹਿੰਦਾ ਸੀ ਕਿ ਪੰਜਾਬ ਚਿੱਟੇ ਦਾ ਨਾਮ ਬਿਕਰਮ ਮਜੀਠੀਆ ਪੈ ਗਿਆ, ਇਹੀ ਕਹਿੰਦਾ ਨਾ?
ਹੂੰ ਹੂੰ
ਕੀ ਕਰੋਗੇ? ਇਹੀ ਪ੍ਰਤਾਪ ਬਾਜਵਾ ਕਹਿੰਦਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਲਿਆਵਾਂਗੇ।
ਹੂੰ
ਸਰ, ਇਹਨਾਂ ਦੀ ਕੁਝ ਯਕੀਨ ਹੈ ਕਿ ਕਾਹਦੇ ਪੋਲੀਟੀਸ਼ੀਅਨ, ਇਹ ਕਾਹਦੇ ਪੋਲੀਟੀਸ਼ੀਅਨ ਹੈ? ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪਹਿਲਾਂ ਬਿਆਨ ਸਹੀ ਕਿ ਹੁਣ ਸਹੀ ਆ?
ਹੂੰ
ਸਾਹਮਣੇ ਸਰ,
ਪਹਿਲਾਂ ਪਹਿਲਾਂ ਇਹ ਦੱਸੋ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਉਹ ਬਿਆਨ ਸਹੀ ਜੋ ਤੁਸੀਂ ਕਿਹਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਧੂ ਕੇ ਲਿਆਵਾਂਗੇ, ਉਹ ਸਹੀ ਹੈ ਤੇ ਅੱਜ ਵਾਲਾ ਸਹੀ ਹੈ?
ਹੂੰ
ਇਹਨੇ ਸਰ ਇਹੀ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਸੀਗੇ ਕਿ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਆਪੋ ਚ ਰਲੇ ਆ।
ਹੂੰ
ਹੁਣ ਤੁਹਾਡੇ ਸਾਹਮਣੇ ਸਰ ਚੀਜ਼ਾਂ ਸ਼ੋ ਹੋ ਗਈਆਂ।
ਚੰਨੀ ਚੰਨੀ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਪਰਚਾ ਮੈਂ ਵੀ ਦਿੱਤਾ ਸੀ, ਪਰ ਮੇਰਾ ਪਰਚਾ ਕਹਿੰਦੇ ਜਾਇਜ਼ ਸੀ, ਇਹ ਸਿਰਫ ਧੱਕੇਸ਼ਾਹੀ ਹੈ।
ਕੀ ਦਿੱਤਾ ਪਰਚਾ?
ਚਰਨਜੀਤ ਚੰਨੀ ਕਹਿ ਰਹੇ।
ਕੀ ਕੀ ਧੱਕੇਸ਼ਾਹੀ ਕੀਤੀ ਹੈ ਦੱਸੋ ਭਲਾ?
ਉਹ ਕਹਿੰਦੇ ਜੀ ਉਹ ਸਾਡੇ ਹੀ ਪਰਚੇ ਨੂੰ ਦੁਬਾਰਾ ਰਿਪੀਟ ਕਰਕੇ ਉਹਨੂੰ ਨਵੀਂ ਦਿਸ਼ਾ ਦਿੱਤੀ ਜਾ ਰਹੀ
ਕਿਹੜੀ ਦਿਸ਼ਾ ਦਿੱਤੀ ਜਾ ਰਹੀ ਆ? ਕਦੀ ਇੱਕ ਕੇਸ ਨੂੰ ਦੂਜੀ ਨਵੀਂ ਦਿੱਤੀ ਜਾ ਸਕਦੀ ਹੈ?
ਹੈ। ਚੰਨੀ ਕਹਿ ਰਹੇ।
ਚੰਨੀ ਸਾਹਿਬ ਤੇ ਮੈਂ ਤੇ ਦੁੱਖ ਦੇਖੋ, ਮੈਨੂੰ ਤਾਂ ਦੁੱਖ ਯਾਦ ਆ ਕਿ ਤੁਸੀਂ ਚੰਨੀ ਦੀਆਂ ਪੁਰਾਣੀਆਂ ਸਟੇਟਮੈਂਟਾਂ ਪੜ੍ਹੋ ਮਜੀਠੀਏ ਬਾਰੇ।
ਹੂੰ
ਇਹ ਜਿੰਨੇ ਬੰਦੇ ਮਜੀਠੀਏ ਦਾ ਹੱਕ ਬੋਲਣ ਦੇ, ਇਹਨਾਂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੋ,
ਪਰ ਆਖਿਰਕਾਰ ਹੋਇਆ ਕੀ ਹੈ? ਉਹ ਕੀ ਹੋ ਗਿਆ ਕਿ ਸਾਰੇ ਇਕੱਠੇ ਹੋ ਗਏ?
ਤੁਹਾਨੂੰ ਪਤਾ ਨਹੀਂ ਲੱਗਾ?
ਸਾਹਮਣੇ ਵੇਖ।
ਨਹੀਂ, ਤੁਸੀਂ ਦੱਸੋ ਨਾ ਕੀ ਹੋਇਆ ਕਿ
ਤੁਹਾਨੂੰ ਨਹੀਂ ਪਤਾ ਲੱਗਾ? ਸਾਰੇ ਇਕੱਠੇ ਆ, ਪਹਿਲਾਂ ਇਕੱਠੇ ਆ, ਪਰਦੇ ਦੇ ਪਿੱਛੇ ਸਾਰੇ ਚੋਰ ਇਕੱਠੇ ਸੀਗੇ।
ਹੂੰ
ਲੇਕਿਨ ਧਾਲੀਵਾਲ ਸਾਹਿਬ, ਜਿੱਦਾਂ ਦਾ ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ ਕਿ ਜੇਕਰ ਉਹਨਾਂ ਦੀ ਵਜ਼ਾਰਤ ਆਉਂਦੀ ਹੈ ਤੇ ਭਗਵੰਤ ਮਾਨ ਜਿੱਥੇ ਵੀ ਹੋਣਗੇ, ਉਹਨਾਂ ਨੂੰ ਵਾਪਸ ਲਿਆਂਦਾ ਜਾਏਗਾ।
ਸਮਝ ਗਏ? ਛੱਡੋ, ਕੱਲ ਹੀ ਲਿਆਉਣਗੇ ਜੀ। ਭੱਜੇ ਆ ਕਿਤੇ? ਚੋਰ ਆ।
ਸਾਹਮਣੇ ਵੇਖੇ ਜੀ।
ਅਸੀਂ ਇਹ ਹੋਟਲ ਬਣਾਏ ਆ, ਅਸੀਂ ਬੱਸਾਂ ਪਾਈਆਂ, ਕੀ ਕੀਤਾ ਸੀ?
ਉਹ ਕਹਿੰਦੇ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ।
ਕੀ ਕੀਤਾ ਕੀ ਆ ਜੀ ਦੱਸੋ ਜਰਾ। ਜੇ ਪ੍ਰੂਫ ਨਹੀਂ ਤਾਂ ਕੋਰਟ ਕਚਹਿਰੀ ਦਾ ਕੰਮ ਕੀ ਆ ਜੀ?
ਹੂੰ
ਜੇ ਮੰਨ ਲਓ ਅਸੀਂ ਝੂਠਾ ਕੀਤਾ, ਜੇ ਵਿਜੀਲੈਂਸ ਨੇ ਕੋਈ ਝੂਠਾ ਕੇਸ ਪਾਇਆ ਤੇ ਸਰ ਆਪੇ ਕੋਰਟਾਂ ਬਰੀ ਕਰ ਦਿੰਦੀਆਂ, ਇਹ 'ਚ ਕੀ ਹੋਊਗਾ?
ਹੂੰ
ਇਹ ਕਿਉਂ ਕਰੇ ਏਦਾਂ ਚੀਕਾਂ ਕਾਹਦੀ ਮਰ ਜਾਂਦੇ ਆ ਜੀ?
ਆ ਕਹਿੰਦੇ ਚੀਕਾਂ ਕਢਾਵਾਂਗੇ।
ਕਹਿੰਦੇ ਡੇਢ ਸਾਲ ਰਹਿ ਗਿਆ ਜੀ ਇਹਨਾਂ ਦਾ।
ਉਹ ਛੱਡੋ ਜੀ, ਉਹਨਾਂ ਦੀਆਂ ਚੀਕਾਂ ਆਪਣੀਆਂ ਵੱਜੀਆਂ ਪਈਆਂ।
ਅੱਛਾ, ਮੁੱਛਾਂ ਨੂੰ ਤਾ ਦੇ ਕੇ ਕਹਿ ਰਹੇ ਨੇ ਜੀ ਬਾਹਰ ਆਂਦੇ ਹੋ ਚੀਕਾਂ ਕਢਾਵਾਂਗੇ।
ਜਾਣ ਦਿਓ, ਜਾਣ ਦਿਓ, ਪੋਲੀਟੀਕਲ ਬੰਦਿਆਂ ਦਾ ਕੰਮ ਹੁੰਦਾ,
ਹੂੰ ਨਹੀਂ,
ਚੀਫ ਖਾਲਸਾ ਦੁਕਾਨ
ਉਹ ਛੱਡੋ ਯਾਰ।
ਉਹਨਾਂ ਨੇ ਕੀਤਾ।
ਖਾਲਸਾ ਦੁਕਾਨ ਵਾਲਾ ਪੈਂਹਠ ਮੈਂਬਰ ਹੈ ਜਿਹਦੀ।
ਉਹ ਨਹੀਂ ਮੈਨੂੰ ਪਤਾ, ਚੀਫ ਖਾਲਸਾ ਦੇ ਦੀਵਾਨ ਦੇ ਮੈਟਰ ਦਾ ਨਹੀਂ ਮੈਨੂੰ
ਲੇਕਿਨ
ਅੱਛਾ,
ਪਤਾ ਕੀ।
ਲੱਗਦਾ ਕਿ ਧਾਲੀਵਾਲ ਸਾਹਿਬ, ਜਿਹੜੀ ਜਿਹੜੀ ਹਰਸਿਮਰਤ ਕੌਰ ਬਾਦਲ ਦੇ ਮੂੰਹ ਚੋਂ ਨਿਕਲੀ।
ਚਲੋ ਇਸ ਮੈਟਰ ਦੇ ਵਿੱਚ ਕੀ ਸਮਝਦੇ ਹੋ ਕਿ ਅੱਜ ਤਲਬੀਰ ਗਿੱਲ ਨੂੰ ਵੀ ਸਮਨ ਕੀਤਾ ਗਿਆ, ਤਲਬੀਰ ਗਿੱਲ ਨਹੀਂ ਵੀ ਗਿਆ?
ਉਹ ਤਾਂ ਦੇਖੋ ਵਿਜੀਲੈਂਸ ਵਾਲੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਦੋਸਤ ਮਿੱਤਰ ਆ ਸਾਰਿਆਂ ਨੂੰ ਕਰ ਰਹੇ ਆ, ਉਹ ਤੇ ਬਿਆਨ ਵਗੈਰਾ ਲੈ ਰਹੇ
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਕਾਲੀ ਦਲ ਜਿਹੜੇ ਸਮਰਥਕ ਨੇ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈ?
ਸਰ। ਹੋਰ ਨਹੀਂ ਗਾ, ਮੈਂ ਤਾਂ ਬਸ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਇਹ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਤੋਂ ਨਸ਼ਾ ਨਹੀਂ ਖਤਮ ਹੋ ਜਾਂਦਾ ਔਰ ਜਦੋਂ ਤੱਕ ਹਰ ਉਹ ਬੰਦੇ ਨੂੰ ਨਹੀਂ ਫੜਿਆ ਜਾਂਦਾ ਜਿਹਨੇ ਪੰਜਾਬ ਦੇ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਘੱਲਿਆ।
ਹੂੰ ਹੂੰ
ਸੋ ਸਾਡੀ ਇਹ ਜੰਗ ਜਾਰੀ ਰਹੂਗੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਅੱਛਾ, ਉਹ ਕਹਿੰਦੇ ਕੇਜਰੀਵਾਲ ਮਾਫੀ ਮੰਗ ਕੇ ਗਿਆ, ਉਹਦੀ
ਧਾਲੀਵਾਲ ਸਾਹਿਬ,
ਛੱਡੋ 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 ਛੱਡੋ।
ਖੁੰਦਕ ਕੱਢ ਰਹੇ ਆ, ਉਹਦੀ ਖੁੰਦਕ ਕੱਢੀ ਜਾਈ।
ਧਾਲੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ
ਹਾਂਜੀ,
ਇੱਕ
ਮਾਫੀ ਮੰਗੀ ਗਈ ਹੈ ਜੀ।
ਹਰਸਿਮਰਤ ਕੌਰ ਬਾਦਲ ਨੇ ਦੋ ਸ਼ਬਦ ਕਹੇ ਸੀਗੇ ਕਿ
ਮਿੰਟ ਧਾਲੀਵਾਲ ਸਾਹਿਬ।
ਕੀ?
ਅਕਾਲੀ ਦਲ ਦਾ ਕੱਖ ਨਾ ਰਵੇ ਜੇ ਉਹਨਾਂ ਨੇ ਕੁਝ ਕੀਤਾ ਹੋਵੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ
ਤੇ ਰਹਿ ਗਿਆ ਕੱਖ, ਰਹਿ ਗਿਆ ਕੱਖ। ਉਹਨੂੰ ਕਹਾ ਨਾ, ਉਹਨੂੰ ਕਹਾ ਨਾ ਬੀਬਾ ਬੋਲਿਆ ਕਰ। ਅੱਗੇ ਕੱਖ ਰਹਿ ਗਿਆ ਅਕਾਲੀ ਦਲ ਦਾ?
ਅੱਛਾ, ਉਹ ਕਹਿੰਦੇ ਕੇਜਰੀਵਾਲ ਨੇ ਮਾਫੀ ਮੰਗੀ, ਉਹਦਾ
ਅਕਾਲੀ ਦਲ ਦਾ ਕੱਖ ਉਹ ਜਾ,
ਉਹਦੀ
ਜਿਹੜਾ ਹੈਗਾ
ਕਿਹੜੀਆਂ ਗੱਲਾਂ ਕਰਦੇ?
ਬਦਲਾਖੋਰੀ ਕੀਤੀ ਜਾ ਰਹੀ ਹੈ।
ਉਹਦੀ ਬਦਲਾ ਅਕਾਲੀ ਦਲ ਕਹਿ ਰਿਹਾ ਹੈ, ਅਕਾਲੀ ਦਲ ਕਹਿ ਰਿਹਾ ਜੀ।
ਉਹ ਜਾ, ਤੈਨੂੰ ਇਹਦੇ ਕੋਲ ਲੱਗਦਾ, ਤੈਨੂੰ ਲੱਗਦਾ ਕੋਈ? ਉਹ ਅਕਾਲੀ ਦਲ ਦੀ ਕਿਹੜੀ ਖਾਲੀ ਦਲ ਕਿਆ ਕਰ, ਅਕਾਲੀ ਦਲ ਕੀ।